ਸੰਦ ਤੇ ਸਾਰੇ ਰੱਖੇ ਆ, ਭਾਵੇਂ ਕਰਜ਼ਾ ਚੁੱਕ ਚੁੱਕ ਈ ਰੱਖੇ ਆ, ਹੈਂ, ਭਾਵੇਂ ਪੈਲੀ ਗਹਿਣੇ ਪਾਉਣ ਨੂੰ ਫਿਰਦਾ, ਪਰ ਸੰਦ ਸਾਰੇ ਬਣਾਏ ਆ। ਚੱਲ ਵੇਹਨੇ ਅੱਜ ਪੁੱਛ ਕੇ, ਪੈਲੀਆਂ ਵਾਹੁਣ ਵਾਲੀਆਂ, ਨਾਲੇ ਮੰਗ ਖਵਾਲ ਦਾਂਗੇ। ਪਰ ਇਹਨੂੰ ਮੇਰੇ حساب ਨਾਲ ਟਰੈਕਟਰ ਘਰੋਂ ਮਿਲਣਾ ਤੇ ਨਹੀਂ। ਚਲੋ, ਕਲੇ ਤੇ ਪਊਗੀ ਨਾ, ਵੇਹਨੇ ਆਂ ਕੀ ਆਂਹਦਾ। ਤੁਰਿਆ ਤੇ ਆਉਂਦਾ, ਆਵਾਜ਼ ਮਾਰੀ ਸੀ।
ਇਹ ਅੱਜ ਪਤਾ ਨਹੀਂ ਕਿੱਧਰ ਆ ਕੇ ਬੈਠਾ ਈ ਸਵੇਰੇ ਸਵੇਰੇ ਹਵੇਲੀ।
ਓ ਕੀ ਹਾਲ ਚਾਲ ਨੇ?
ਹਾਲ ਮੇਰੇ ਤੇ ਵਧੀਆ, ਕਿੱਧਰ ਅੱਜ ਹਵੇਲੀ ਬੈਠਾ ਆ ਕੇ?
ਅੱਜ ਤੇਰੇ ਦਰਸ਼ਨਾਂ ਨੂੰ ਆਇਆ।
ਹੋਰ ਸੁਣਾ, ਠੀਕ ਠਾਕ ਆ?
ਵਧੀਆ, ਵਧੀਆ। ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ ਸਭ, ਤੂੰ ਸੁਣਾ?
ਕੀ ਬਣ ਡਿਆ ਵਾ?
ਕੁਛ ਵੀ ਨਹੀਂ, ਬਣਨਾ ਬੁਣਨਾ ਕੀ ਆ।
ਮੈਂ ਤੇਰੇ ول ਆਇਆ ਸੀ, ਮੈਂ ਕਿਹਾ ਤੈਨੂੰ ਮੰਗ ਖਵਾਲਦੇ ਆਂ ਅੱਜ।
ਕੋਈ ਗੱਲ ਨਹੀਂ, ਮੰਗ ਖਾ ਲੈਨੇ, ਇਹ ਚ ਕਿਹੜੀ ਗੱਲ ਵਾ?
ਪੈਲੀਆਂ ਵਾਹੁਣ ਵਾਲੀਆਂ ਸੀ ਤੇ ਮੈਂ ਕਿਹਾ ਚੱਲ ਇਹਦੇ ਵੱਲੋਂ ਹੋ ਕੇ ਆਉਂਦੇ ਆਂ।
ਕੋਈ ਨਹੀਂ, ਪੈਲੀਆਂ ਵਾਹ ਦਿੰਨੇ ਆਂ, ਪੈਲੀਆਂ ਦੀ ਕਿਹੜੀ ਗੱਲ ਵਾ?
ਕਿੱਦਣ ਵਾਹੇਂਗਾ ਫੇਰ?
ਭਾਵੇਂ ਹੁਣੇ ਵਾਹ ਦੇ, ਸ਼ਾਮਾਂ ਨੂੰ ਵਾਹ ਦਿੰਨੇ ਆਂ। ਆਪਣੀਆਂ ਛੱਡ ਦਿੰਨੇ ਆਂ, ਪਹਿਲਾਂ ਤੇਰੀਆਂ ਵਾਹ ਦਿੰਨੇ ਆਂ।
ਪਾ ਦਾਂਗੇ ਤੇਲ ਪਾਣੀ, ਟਰੈਕਟਰ 'ਚ ਵੀ ਪਾ ਦਾਂਗੇ, ਤੇਰੇ 'ਚ ਵੀ ਪਾ ਦਾਂਗੇ।
ਓ ਟਰੈਕਟਰ ਦੀ ਤੇਲ ਡਰੰਮ ਭਰੇ ਪਏ ਘਰ ਤੇਲ ਦੇ, ਤੇ ਕੋਈ ਗੱਲ
ਨਹੀਂ। ਤੈਨੂੰ ਤੇ ਘਾਟਾ ਥੋੜਾ, ਵੱਡੇ ਸਰਦਾਰ ਨੂੰ ਕੋਈ ਘਾਟਾ ਹੁੰਦਾ ਵਾ?
ਨਹੀਂ, ਘਾਟਾ ਕੋਈ ਨਹੀਂ ਆ। ਆਹ। ਬਾਕੀ ਪਾਲਟੀ ਸ਼ਾਲਟੀ ਕਰ ਲਾਂਗੇ, ਬਵਾਂਗੇ ਘੜੀ ਨਾਲੇ, ਬਹਾਨਾ ਈ ਹੁੰਦਾ ਬਹਿਣ ਦਾ ਕਿ।
ਚੱਲ ਆਹੋ, ਮੁੰਡਾ ਪੈਲੀ ਵਾਹੂ, ਅਸੀਂ ਬਵਾਂਗੇ 10 ਮਿੰਟ।
ਆਹੋ, ਕੋਈ ਗੱਲ ਨਹੀਂ। ਆਹੋ, ਵਾਹ ਦਿੰਨੇ ਪੈਲੀ ਤੇਰੀ, ਵਾਹ ਦਿੰਨੇ ਆਂ। ਕਦੋਂ ਵਾਹੁਣੀ ਆ?
ਆ ਜਾ, ਸ਼ਾਮਾਂ ਨੂੰ ਈ ਆ ਜਾ।
ਆ ਗਿਆ ਫੇਰ ਸ਼ਾਮਾਂ ਨੂੰ ਮੈਂ ਕਿ। ਆਹ, ਵਾਹ ਦਿੰਨੇ ਤੇਰੀ ਪੈਲੀ। ਆ ਜਾ ਫੇਰ, ਚਾਹ ਨਹੀਂ ਪੀਣੀ?
ਨਹੀਂ, ਚਾਹ ਨਹੀਂ ਪੀਣੀ।
ਹਾਂ।
ਫੇਰ ਆ ਜਾਈਂ ਟਰੈਕਟਰ ਲਾ ਕੇ, ਮੈਨੂੰ ਫੋਨ ਕਰ ਦਈਂ।
ਚੱਲ ਠੀਕ ਆ, ਕਰ ਦੂੰਗਾ।
ਆ ਤਵੀਆਂ ਤੁਵੀਆਂ ਹੁਣ ਲੈ ਆਵਾਂ?
ਆਹੋ, ਤਵੀਆਂ ਐਰਕਾਂ ਈ ਲਿਆਂਦੀਆਂ।
ਕਿੰਨੇ ਕੁ ਦੀਆਂ ਆਂਦੀਆਂ ਈ?
ਇਹ ਬਥੇਰੀਆਂ ਮਹਿੰਗੀਆਂ ਆਈਆਂ ਈ।
ਕਿੰਨੇ ਕੁ ਦੀਆਂ ਤਵੀਂ?
ਇਹ ਖਰਚਾ ਤੇ 60-70 ਹਜ਼ਾਰ ਰੁਪਈਆ।
ਅੱਛਾ। ਕਿੰਨਾ, ਅਮਰੀਕਾ ਵਾਲਿਆਂ ਦੀਆਂ?
ਆਹੋ, ਅਜੇ ਰੰਗ ਰੁੰਗ ਇਹਨਾਂ ਨੂੰ ਕਰਾਉਣਾ ਵਾ, ਉੱਥੇ ਉਹਨਾਂ ਬਣਾਈਆਂ ਸੀ। ਅੱਛਾ। ਟਰਾਇਲ ਟਰੂਲ ਦਿੰਦੇ ਸੀ, ਮੈਂ ਵਧੀਆ ਲੱਗੀਆਂ ਮੈਨੂੰ, ਮੈਂ ਲੈ ਆਂਦੀਆਂ ਉਹਨਾਂ ਵਾ।
ਠੀਕ, ਠੀਕ। ਸੁਹਾਗਾ ਵੀ ਆਂਦਾ ਹੋਵੇ, ਹੈਂ?
ਸੰਦ ਬਾਬੇ ਦੀ ਕਿਰਪਾ ਨਾਲ ਸਾਰੇ ਬਣਾਏ ਆਗੇ।
ਚੱਲ ਫੇਰ ਆ ਜਾ ਫੇਰ ਸ਼ਾਮਾਂ ਨੂੰ।
ਆ ਗਏ ਫੇਰ, ਆਉਂਦੇ ਆਂ, ਮੈਂ ਤੇ ਮੁੰਡਾ ਆਉਂਦੇ ਆਂ। ਮੁੰਡਾ ਵਾਹੂਗਾ ਪੈਲੀਆਂ, ਆਪਾਂ ਘੜੀ ਫੇਰ ਫਨ ਸ਼ਨ ਕਰਾਂਗੇ ਨਾ।
ਚਲੋ ਜਿੱਦਾਂ ਕਹੋ ਉਦਾਂ ਕਰ ਲਾਂਗੇ।
ਆਹ।
ਪਾਲਟੀ ਸ਼ਾਲਟੀ ਕਰਦੇ ਆਂ, ਬਹਿਨੇ ਖਲੋਨੇ ਆਂ।
ਆਹ।
ਇਹ ਤੇ ਗਿਆ ਈ ਓ ਮੰਨ। ਹੁਣ ਘਰ ਦੇ ਇਹਦੀ ਮੰਨਦੇ ਕਿ ਨਹੀਂ ਮੰਨਦੇ। ਇਹ ਤੇ ਬੰਦਾ ਦਲੇਰ ਆ, ਪਰ ਮੈਨੂੰ ਉਮੀਦ ਨਹੀਂ ਘਰ ਦੇ ਇਹਦੇ ਮੰਨਣ। ਚਲੋ, ਕਲੇ ਤੇ ਪਊਗੀ ਨਾ, ਹੋਰ ਨਹੀਂ ਕੁਛ ਤੇ। ਸਾਡਾ ਕੀ ਆ, ਵਾਹ ਦੂ ਠੀਕ ਆ, ਨਹੀਂ ਤੇ ਹੋਰ ਕਿਤੋਂ ਕਿਰਾਏ ਤੇ ਵਾਹ ਲਾਂਗੇ।
ਓਏ, ਉਹਦੇ ਕਿੱਥੇ ਗਿਆ ਵਾ?
ਅੱਜ ਉਹਦੇ ਦਾ ਕਿੱਥੋਂ ਚੇਤਾ ਆ ਗਿਆ?
ਅੱਗੇ ਮੈਨੂੰ ਚੇਤਾ ਨਹੀਂ ਉਹਦਾ, ਮੈਂ ਭੁੱਲਿਆ ਵਾਂ ਉਹਨੂੰ।
ਮੈਨੂੰ ਤਾਂ ਲੱਗਦਾ ਵੀ ਭੁੱਲੇ ਹੋਣੇ, ਚੇਤਾ ਤਾਂ ਸ਼ਰਾਬ ਈ ਰਹਿੰਦੀ।
ਸ਼ਰਾਬ ਪੀ ਕੇ ਨਿਆਣੇ ਭੁੱਲ ਜਾਈਦਾ?
ਹੋਣਾ ਕੋਈ ਕੰਮ, ਓਦਾਂ ਕਿੱਥੇ ਯਾਦ ਆਉਂਦਾ ਤੈਨੂੰ?
ਤੂੰ ਤਾਂ ਬਸ ਆਉਂਦੇ ਲੜਨਾ ਸ਼ੁਰੂ ਕਰ ਦਿਆ ਕਰ, ਜਿਹੜੀ ਗੱਲ ਪੁੱਛੀ ਉਹਦਾ ਜਵਾਬ ਨਹੀਂ ਦੇਣਾ।
ਆ ਤੇ ਆਇਆ ਵਿਚਾਰਾ, ਸਵੇਰ ਦਾ ਪੈਲੀਆਂ ਵਾਹ ਕੇ ਆਇਆ ਵਾ ਤੇ ਹੁਣ ਘੜੀ ਰੈਸਟ ਕਰਨ ਲੱਗ ਪਿਆ, ਨਹਾ ਧੋ ਕੇ ਪੈ ਗਿਆ ਵਾ। ਮੂਧੜੇ ਮੂੰਹ ਪਿਆ ਵਿਚਾਰਾ।
ਹਾਂ ਤੇ ਫਿਰ ਕੀ ਹੋ ਗਿਆ, ਕੰਮ ਕਰਨਾ ਈ ਆ।
ਉਹਨੇ ਵਿਚਾਰੇ ਨਿਆਣੇ ਨੇ ਤੇ ਕੰਮ ਕਰਨਾ, ਜੇ ਉਹਦੇ ਨਾਲ ਕਰਵਾ ਦੇਵੇਂ ਤੇ ਕੀ ਹਰਜ ਹੋ ਚੱਲਿਆ ਵਾ? ਆਪ ਤੂੰ ਵਿਹਲਾ ਰਹਿਨਾ ਵਾ ਤੇ ਉਹਨੂੰ ਵਿਚਾਰੇ ਨੂੰ ਨਿਆਣੇ ਨੂੰ ਕੰਮ ਤੇ ਲਾਇਆ ਵਾ।
ਕੁਛ ਨੌਕਰ ਨੇ ਪੈਲੀਆਂ ਵਾਹ ਤੀਆਂ, ਕੁਛ ਇਹਨੇ ਚਾਅ ਨਾਲ ਵਾਹ ਤੀਆਂ ਹੋਣੀਆਂ।
ਚਾਅ ਨੂੰ ਚਾਅ ਕਿੱਥੇ, ਚਾਅ ਤੇ ਮਰ ਈ ਗਿਆ ਵਿਚਾਰੇ ਦੇ, ਮਜਬੂਰੀ ਨੂੰ ਹੁਣ ਵਾਹੁੰਦਾ ਵਾ।
ਨਹੀਂ, ਕਾਹਦੇ ਚਾਅ ਮਾਰ ਤੇ ਉਹਦੇ ਮੈਂ?
ਤੇ ਜਦੋਂ ਕੰਮ ਦੇ ਵਿੱਚ ਈ ਖਪਿਆ ਰਹਿੰਦਾ ਵਾ ਤੇ ਆਪੇ ਚਾਅ ਮਰ ਗਏ ਉਹਦੇ। ਹੋਇਆ ਕਦੀ ਕਿੱਲਾ ਡੇਢ ਕਿੱਲਾ ਵਾਹ ਲਿਆ ਕਿ ਉਹ ਹੁਣ 30 ਕਿੱਲੇ ਇਕੱਠੇ ਉਹ ਵਿਚਾਰਾ ਵਾਹੁੰਦਾ ਵਾ। ਕੋਈ 4-5 ਕਿੱਲੇ ਨੌਕਰ ਵਾਹ ਦਿੰਦਾ ਹੋਊਗਾ, ਉਹਨੇ ਬਾਕੀ ਡੰਗਰਾਂ ਦਾ ਵੀ ਵੇਖਣਾ ਹੁੰਦਾ।
ਤੇ ਫੇਰ ਕੀ, ਪੈਲੀ ਜੇ ਇੰਨੀ ਪੈਉਣੀ ਵਾਹੁਣੀ ਆ, ਪੈਲੀ ਜਿਹੜੀ ਹੈਗੀ ਆ ਤੇ।
ਉਹਨੇ ਵਾਹੁਣੀ ਆ, ਤੂੰ ਨਹੀਂ ਵਾਹੁਣੀ?
ਮੈਂ ਨਹੀਂ ਵਾਹੁਣੀ। ਅੱਗੇ ਕੋ ਪਹਿਲਾਂ ਮੈਂ ਈ ਵਾਹੁੰਦਾ।
ਹਾਂ, ਮੈਂ ਤਾਂ ਕਦੀ ਵੇਖਿਆ ਨਹੀਂ।
ਹੁਣ ਜਵਾਨ ਹੋ ਗਿਆ ਤੂੰ, ਉਹਨੂੰ ਕੰਮ ਕਰਨ ਨਹੀਂ ਡਾਉਣ ਦੇਣਾ।
ਸਾਲ ਤੇ ਮੈਨੂੰ ਵੀ ਆਈ ਨੂੰ ਹੋ ਗਏ ਆ, ਅਜੇ ਮੈਂ ਤਾਂ ਨਹੀਂ ਵੇਖਿਆ ਵੀ ਕਦੀ ਪੈਲੀ ਚ ਵੜਿਆ।
ਕਦੋਂ ਦਾ ਸੁੱਤਾ ਵਾ?
ਅਜੇ ਹੁਣੇ ਈ ਆ ਵਿਚਾਰਾ, ਨਹਾ ਕੇ ਤੇ ਹੁਣੇ ਪਿਆ ਵਾ।
ਜਾ ਆਵਾਜ਼ ਮਾਰ ਕੇ ਲਿਆ ਉਹਨੂੰ।
ਹਾਂ ਹੈ, ਹੁਣੇ ਆਵਾਜ਼ ਮਾਰ ਕੇ ਲਿਆਵਾਂ? ਹੁਣ ਤੇ ਵਿਚਾਰਾ ਜਾ ਕੇ ਪਿਆ ਈ ਆ ਤੇ।
ਉਹ ਕੰਮ ਵਾ, ਉਹ ਲਾਡੀ ਨਹੀਂ ਹੈਗਾ ਉਹ ਪਿੰਡ ਵਾਲਾ ਆਪਣਾ?
ਆਹੋ।
ਉਹਦੀਆਂ ਪੈਲੀਆਂ ਦੋ ਤਿੰਨ ਵਾਹੁਣੀਆਂ।
ਹਾਂ ਹਾਂ, ਵਿਚਾਰਾ ਤੇ ਖਪ ਗਿਆ ਆਪਦੀਆਂ ਵਾਹੁਣ ਦਾ ਨਾ, ਤੇ ਹੁਣ ਉਹਦੀਆਂ ਵਾਹੁਣ ਜਾਣੀਆਂ ਉਹਨੇ।
ਤੇ ਵਾਹੁਣੀ ਨਹੀਂ ਮੈਂ?
ਥੋੜਾ ਬਹੁਤ ਸੋਚਿਆ ਕਰ ਵੀ ਮੈਂ ਨਿਆਣੇ ਤੇ ਆਪਣਾ ਘਰ ਦਾ ਬੋਝ ਪਾਇਆ, ਹੁਣ ਪਿੰਡ ਦਾ ਵੀ ਬੋਝ ਪਾ ਲੈਣਾ ਨਿਆਣੇ ਤੇ।
ਉਹ ਬੈਠਾ ਸੀ, ਮੈਂ ਹਵੇਲੀ ਗਿਆ ਤੇ ਹਵੇਲੀ ਬੈਠਾ ਸੀ ਉੱਥੇ ਆ ਕੇ, ਉਹ ਕਹਿੰਦਾ ਮੈਂ ਪੈਲੀਆਂ ਵਾਹੁਣ ਵਾਲੀਆਂ ਤੇ ਮੈਂ ਤੁਹਾਡੇ ਵੱਲ ਆਇਆ। ਤੇ ਫੇਰ ਕੀ ਹੋ ਜੇ ਵਾਹ ਦਾਂਗੇ ਉਹਦੀਆਂ ਤੇ, ਗੁਆਂਢ ਮੱਥਾ।
ਗੁਆਂਢ ਮੱਥਾ ਤੇ ਆਪ ਕਿੰਨਾ ਕੁ ਆਖੇ ਲੱਗਦੇ ਕੋਈ?
ਕਿਉਂ ਨਹੀਂ ਲੱਗਦੇ?
ਆਹ, ਕਿੰਨੀਆਂ ਕੁ ਤੁਹਾਡੀਆਂ ਵਾਹ ਕੇ ਜਾਂਦੇ?
ਉਹਦੀਆਂ ਉਹਨੇ ਕੀ ਵਾਹੁਣੀਆਂ?
ਉਹ ਵਿਚਾਰਾ ਨਿੱਕਾ ਨਿਆਣਾ ਹੈਗਾ ਵਾ ਤੇ ਉਹਦੇ ਸਿਰ ਤੇ ਸਾਰਾ ਬੋਝ ਪਿਆ ਵਾ, ਉਹ ਆਪਣੀਆਂ ਵਾਹੁੰਦਾ ਤੇ ਹੁਣ ਉਹ ਪਿੰਡ ਦੀਆਂ ਵਾਹ ਕੇ ਆਇਆ ਕਰੇ।
3 ਕਿੱਲੇ ਨਾਲ ਚੱਲ ਜਾਣ, ਮੈਂ ਜਾਣਾ ਵਾ, ਉਹ ਆਪੇ ਵਾਹ ਦੂਗਾ ਲਾਗੇ, ਮੈਂ ਬਹਿ ਜਾਊਂਗਾ ਉੱਥੇ।
ਅੰਦਰ ਪਿਆ, ਪੁੱਛ ਲੈ ਜਾ ਕੇ।
ਨਹੀਂ, ਤੂੰ ਪੁੱਛ ਜਾ, ਆਵਾਜ਼ ਮਾਰ ਕੇ।
ਮੈਂ ਨਹੀਂ ਪੁੱਛਣਾ ਹੈਗਾ, ਮੈਂ ਨਹੀਂ ਜਾਣਾ ਉਹਨੂੰ ਕਹਿਣ। ਮੈਨੂੰ ਤੇ ਨਿਆਣੇ ਤੇ ਤਰਸ ਆਉਂਦਾ, ਤੈਨੂੰ ਤਾਂ ਆਉਂਦਾ ਨਹੀਂ।
ਤੈਨੂੰ ਬਹੁਤ ਤਰਸ ਆਉਂਦਾ, ਬੋਲਣਾ ਸ਼ੁਰੂ ਕਰ ਦਿੰਦੀ।
ਮਾਰਨਾ ਨਿਆਣੇ ਨੂੰ ਆ ਵੀ ਆਪ ਕੰਮ ਨੂੰ ਹੱਥ ਨਹੀਂ ਲਾਉਣਾ ਤੇ ਨਿਆਣੇ ਦੇ ਸਿਰ ਤੇ ਬੋਝ ਪਾਈ ਜਾਣਾ, ਪਾਈ ਜਾਣਾ।
ਕਿੱਦਾਂ ਪਿਆ ਵਾ। ਓਏ ਉਹਦੇ। ਸੁੱਤਾ ਵਾ, ਜਾਣਾ ਕੰਮ ਜਾਣਾ ਕਿਤੇ।
ਕਿੱਥੇ ਜਾਣਾ?
ਉਹ ਤੇਰਾ ਲਾਡੀ ਅੰਕਲ ਨਹੀਂ ਹੈਗਾ?
ਹਾਂਜੀ।
ਉਹਦੀਆਂ ਪੈਲੀਆਂ ਵਾਹੁਣੀਆਂ ਵਾ।
ਅਜੇ ਨਹੀਂ, ਤਿੰਨ ਚਾਰ ਦਿਨ ਬਾਅਦ ਚੱਲ ਜਾਂਗੇ।
ਤਿੰਨ ਚਾਰ ਟਾਈਮ ਤੂੰ ਖਰਾਛੇ ਸੁੱਤਾ ਵਾ, ਤਿੰਨ ਚਾਰ ਟਾਈਮ ਨਹੀਂ ਉਹਦਾ, ਦੋ ਪੈਲੀਆਂ ਦੇ ਵਾਹ ਕੇ ਗਾਂਹ ਆਉਂਦੇ ਆ।
ਆਪਣੀਆਂ ਪਈਆਂ ਅਜੇ ਕਿੰਨੀਆਂ ਵਾਹੁਣ ਵਾਲੀਆਂ।
ਆਪਣੀਆਂ ਸਵੇਰੇ ਵਗ ਜਾਣਗੀਆਂ।
ਉਹ ਨਹੀਂ, ਸ਼ਾਮਾਂ ਨੂੰ ਵਾਹੁਣੀਆਂ ਆਪਣੀਆਂ, ਹੁਣ ਟਾਈਮ ਹੈ ਨਹੀਂ, ਦੋ ਕੁ ਦਿਨ ਰੁਕ ਕੇ ਵਾਹ ਦਾਂਗੇ, ਕੋਈ ਨਹੀਂ।
ਮੈਂ ਉਹਨੂੰ ਕਹਿ ਕੇ ਆਇਆ ਵਾਂ, ਤੂੰ ਚੱਲ ਆ ਮੇਰੇ ਨਾਲ।
ਉਹ ਨਹੀਂ, ਅਜੇ ਮੈਂ ਥੱਕਿਆ ਬੜਾ, ਸ਼ਾਮਾਂ ਨੂੰ ਮੈਂ ਅਜੇ ਆਪਣੀਆਂ ਵਾਹੁਣੀਆਂ, ਦੋ ਤਿੰਨ ਦਿਨ ਬਾਅਦ ਵਾਹ ਦੂੰਗਾ, ਮੈਂ ਆਪੇ ਜਾ ਕੇ ਵਾਹੂੰ।
ਦੋਵੇਂ ਟਰੈਕਟਰ ਲੈ ਜਾਂਦੇ ਆਂ, ਛੇਤੀ ਵਾਹ ਲਾਂਗੇ, ਚੱਲ ਚੱਲ ਜਾਂਦੇ ਆਂ, ਵਾਹ ਆਉਂਦੇ ਆਂ।
ਓ ਨਹੀਂ ਨਹੀਂ, ਦੋਵੇਂ ਕਰਨੇ ਆ, ਮੈਂ ਆਪਣੀਆਂ ਵਾਹ ਲੂੰਗਾ ਅੱਜ ਤੇ ਤੁਸੀਂ, ਮੈਂ ਸਵੇਰੇ 2-3 ਦਿਨ ਬਾਅਦ ਵਾਹੂੰ ਆਪੇ।
ਤੂੰ ਨਾ ਕਿਤੇ ਮਾਂ ਆਪਣੀ ਨੂੰ ਆਖੇ ਲੱਗੀਂ ਕਿਤੇ।
ਨਹੀਂ ਤਾਂ ਆਪ ਚੱਲ ਜਾਓ ਤੁਸੀਂ, ਨਿੱਕਾ ਲੈ ਜਾਓ ਟਰੈਕਟਰ।
ਨਿੱਕਾ, ਮੈਂ ਨਿੱਕਾ ਖੜਾਂ, ਮੈਂ ਫੇਰ ਵੱਡਾ ਖੜੂੰਗਾ, ਮੈਂ ਨਿੱਕਾ ਖੜਨਾ?
ਜਿਹੜਾ ਖੜਨਾ ਲੈ ਜਾਓ, ਮੰਮੀ, ਬੀਬੀ ਕੋਲ ਜੇ ਚਾਬੀ।
ਬੀਬੀ ਕੋਲ ਚਾਬੀ ਐ, ਤੂੰ ਨਾ ਆਖੇ ਲੱਗੀਂ। ਇਹਨਾਂ ਗੰਦ ਪਾਇਆ ਨਿਆਣਿਆਂ ਨੇ। ਮਾਤਾ, ਉਹ ਟਰੈਕਟਰ ਦੀ ਚਾਬੀ ਦੇ।
ਤੂੰ ਚਾਬੀ ਕੀ ਕਰਨੀ ਆ? ਅੱਜ ਕਿੱਧਰੋਂ ਚੰਦ ਚੜ੍ਹ ਗਿਆ ਤੈਨੂੰ ਚਾਬੀਆਂ ਦਾ?
ਚਾਬੀ ਦਾ ਚੰਦ ਅੱਗੇ ਚੱਲ, ਚਾਬੀ ਮੈਨੂੰ ਚਾਹੀਦੀ, ਟਰੈਕਟਰ ਦੀ ਚਾਬੀ, ਮੈਂ ਜਾਣਾ ਕਿਤੇ।
ਜਾਣਾ ਕਿੱਥੇ ਤੂੰ? ਟਰੈਕਟਰ ਤੇ ਜਾਣਾ ਵਾ?
ਆਹੋ, ਟਰੈਕਟਰ ਤੇ ਜਾਣਾ ਅੱਜ।
ਕੀ ਕਰਨ ਨੂੰ ਜਾਣਾ ਟਰੈਕਟਰ ਤੇ?
ਉਹ ਆਪਣਾ ਗਵਾਂਢੀ ਨਹੀਂ ਉਹ ਲਾਡੀ, ਉਹਦੀਆਂ ਮੈਂ ਪੈਲੀਆਂ ਵਾਹੁਣ ਜਾਣਾ।
ਅਸੀਂ ਨਹੀਂ ਕਿਸੇ ਦੀਆਂ ਪੈਲੀਆਂ ਵਾਹੁਣ ਜਾਣਾ, ਸਾਡੀਆਂ ਤੇ ਆਪਣੀਆਂ ਨਹੀਂ ਵਗਦੀਆਂ।
ਤੁਹਾਡਾ ਮੁੰਡਾ ਦਿਮਾਗ ਖਰਾਬ ਆ।
ਰਹਿੰਦਾ ਵਾ।
ਮੈਂ ਉਹਨੂੰ ਹਾਂ ਕਰਕੇ ਆਇਆ, ਮੈਂ ਜਾਣਾ ਜੇ।
ਅਸੀਂ ਕਿਸੇ ਦੇ ਨਹੀਂ ਗਾ ਜਾਣਾ, ਨਾ ਅਸੀਂ ਕਿਸੇ ਨੂੰ ਆਪਣਾ ਸੰਦ ਦੇਣਾ ਵਾ ਤੇ ਨਾ ਅਸੀਂ ਕਿਸੇ ਕੋਲੋਂ ਸੰਦ ਲਿਆਂਦਾ ਵਾ। ਸਾਰੇ ਸੰਦ
ਮੈਂ ਜਾਣਾ, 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 ਮੈਂ ਜਾਣਾ ਵਾਹੁਣ, ਮੈਂ ਜ਼ਬਾਨ ਕਰਕੇ ਆਇਆ ਉਹਦੇ ਨਾਲ।
ਤੂੰ ਜਿਹੜੀ ਜ਼ਬਾਨ ਕੀਤੀ ਆ ਨਾ, ਤੂੰ ਪੀਣ ਦੀ ਜ਼ਬਾਨ ਕੀਤੀ, ਤੂੰ ਆਪਣੀ ਉਹ ਕਰ ਜਾ ਕੇ। ਤੇਰਾ ਉਹ ਵੇਲਾ ਹੋਇਆ, ਤੇਰਾ ਪੈਲੀ ਦਾ ਨਹੀਂ ਵੇਲਾ ਹੋਇਆ।
ਮੈਨੂੰ ਚਾਬੀ ਦੇ ਚੁੱਪ ਕਰਕੇ ਟਰੈਕਟਰ ਦੀ।
ਮੈਂ ਚਾਬੀ ਨਹੀਂ ਗੀ ਦੇਣੀ, ਸਾਡੀਆਂ ਪੈਲੀਆਂ ਵਾਹੁਣ ਵਾਲੀਆਂ ਵਾ। ਮੁੰਡਾ ਘੜੀ ਕੁ ਆਇਆ, ਹੁਣੇ ਅਜੇ ਆਇਆ ਵਾਹੁੰਦਾ, ਉਹਨੇ ਫੇਰ ਵਾਹੁਣੀਆਂ, ਇਹ ਤੇ ਪੈਲੀਆਂ ਸਾਡੀਆਂ।
ਉਹਨੂੰ ਤਾਂ ਤੁਸੀਂ ਮਗਰ ਲਾਇਆ ਵਾ, ਮੈਂ ਤਾਂ ਉਹਨੂੰ ਕਹਿਣ ਡਿਆ ਵੀ ਵਾਹ ਆ, ਉਹ ਜਾਣ ਨਹੀਂ ਡਿਆ, ਉੱਠਣ ਨਹੀਂ ਡਿਆ ਉਹ।
ਉਹ ਤਾਂ ਥੱਕਾ ਸਵੇਰ ਦਾ, ਤੂੰ ਕਦੀ ਆਖਿਆ ਵੀ ਚੱਲ ਮੈਂ ਮੁੰਡੇ ਵੱਲ ਫੇਰਾ ਮਾਰਾਂ, ਮੈਂ ਮੁੰਡਾ ਕੀ ਕਰਨ ਡਿਆ ਵਾ, ਚੱਲ ਮੈਂ ਉਹਨੂੰ ਘੜੀ ਸਾਹ ਦਵਾਵਾਂ।
ਸਾਹ ਉਹ ਬਹੁਤ ਹੈਗਾ, ਖਰਾਸੇ ਜੁੱਤਾ ਉੱਥੇ।
ਖਰਾਸੇ ਨੂੰ ਜੁੱਤਾ, 30-35 ਪੈਲੀਆਂ ਵਾ, ਉਹ ਐਵੇਂ ਵਗ ਜਾਣੀਆਂ? ਵੱਟ ਬੰਨੇ ਉਹਨਾਂ ਦੇ, ਬੰਨ੍ਹਣ ਵਾਲੇ ਸਭ ਕੁਛ ਉਹਨਾਂ।
ਐਡਾ ਵੱਡਾ ਟਰੈਕਟਰ, ਟਰੈਕਟਰ ਨਾਲ ਵਾਹੁਣੀਆਂ ਵਾ।
ਵਾਹੁਣਾ ਟਰੈਕਟਰ ਦੇ ਨਾਲ ਹੀ ਆ, ਨਿਆਣਾ ਥੱਕ ਜਾਂਦਾ ਵਾ। ਉਹਨੂੰ
ਮੈਨੂੰ ਨਹੀਂ ਪਤਾ, ਮੈਨੂੰ ਚਾਬੀ ਦੇ, ਮੈਂ ਜਾਣਾ ਵਾ ਉੱਥੇ।
ਚਾਬੀ ਨਹੀਂ ਗੀ ਮਿਲਣੀ।
ਮੈਂ ਚਾਬੀ ਲੈ ਕੇ ਮੈਂ ਜਾਣਾ।
ਜੋ ਮਰਜ਼ੀ ਕਰ, ਅਸੀਂ ਨਹੀਂ ਕਿਸੇ ਦੀ ਪੈਲੀ ਵਾਹੁਣੀ।
ਤੁਸੀਂ ਸਾਰੇ ਟੱਬਰ ਨੇ ਤੇ ਨੰਨਾ ਹੀ ਧਰਿਆ ਵਾ, ਜੇ ਬਾਹਰ ਉਹ ਬੈਠੀ ਆ ਤੇ ਉਹਨੇ ਗੱਲ ਨਹੀਂ ਮੰਨੀ, ਤੇ ਜੇ ਤੂੰ ਉਹਨੇ ਮੁੰਡੇ ਨੇ ਮੰਨੀ, ਉਹਨੇ ਨਹੀਂ ਮੰਨੀ, ਤੇ ਤੂੰ ਗਾੜੀ ਉੱਪਰ ਪੈ ਕੇ ਬਹਿ ਗਈ।
ਮੈਂ ਜੋ ਤੈਨੂੰ ਆਹਨੀ ਵੀ ਮੈਂ ਨਾ ਚਾਬੀ ਦੇਣੀ, ਨਾ ਮੈਂ ਸੰਦ ਦੇਣਾ।
ਦੇਣਾ ਸੰਦ ਤੂੰ ਭਲਾ।
ਆਹੋ, ਮੈਂ ਮਰ ਕੇ ਸੰਦ ਸਾਰੇ ਬਣਾਏ ਆ।
ਬਣਾਏ ਤੂੰ ਕਾਹਦੇ ਵਾਸਤੇ ਬਣਾਏ ਜੇ ਕਿਸੇ ਨੂੰ ਵਰਤਣ ਨਹੀਂ ਦੇਣੇ?
ਨਹੀਂ, ਅਸੀਂ ਵਰਤਾਂਗੇ ਆਪਣੇ ਘਰ, ਕਿਉਂ ਬਗਾਨਿਆਂ ਨੂੰ ਦਈਏ ਲੋਕਾਂ ਨੂੰ?
ਮੈਂ ਮਾਤਾ ਲੈ ਕੇ ਜਾਣਾ, ਮੈਨੂੰ ਨਹੀਂ ਪਤਾ।
ਮੈਂ ਚਾਬੀ ਨਹੀਂ ਗੀ ਦੇਣੀ, ਭਾਵੇਂ ਜੋ ਮਰਜ਼ੀ ਕਰ ਤੂੰ।
ਮੈਂ ਟਰੈਕਟਰ ਤੋੜਦਾ ਨਹੀਂ, ਵੇਖ ਲੈ।
ਤੇ ਤੋੜ ਦੇ।
ਆਹ।
ਤੋੜ ਦੇਂਗਾ ਤੇ ਚੰਗਾ ਕਰੇਂਗਾ ਸਗੋਂ।
ਆਹ ਵੀ ਮੈਂ
ਬਹਿ ਜਾਂਗੇ ਵਿਹਲੇ ਹੋ ਕੇ।
ਆਹ ਵੀ ਤੁਸੀਂ ਪਖੰਡ ਫੜਿਆ ਤੁਸੀਂ।
ਕਾਹਦਾ ਪਖੰਡ ਵਾ?
ਹਾਂ।
ਤੇਰੀ ਸਾਂਝ ਹੋਊਗੀ ਬਾਹਰ ਬੂਹਰ, ਸਾਡੇ ਸੰਦ ਦੇ ਨਾਲ ਤੇਰੀ ਕੋਈ ਸਾਂਝ ਨਹੀਂ।
ਮੇਰੀ ਹੈਗੀ ਏ ਸਾਂਝ, ਮੇਰੀ ਹੈਗੀ ਏ।
ਤੇਰੀ ਹੈਗੀ ਏ।
ਮੇਰੇ ਕੰਮ ਆਉਂਦੇ, ਮੇਰੇ ਕੰਮ ਆਉਂਦੇ ਆ, ਮੇਰੇ ਯਾਰ ਆ ਉਹ।
ਯਾਰ ਹੋਣਗੇ ਤੇਰੇ ਬਾਹਰ ਬਾਹਰ ਦੇ, ਇੱਥੇ ਕੋਈ ਯਾਰੀ ਨਹੀਂ ਹੈਗੀ।
ਯਾਰੀ ਨਹੀਂ ਹੈਗੀ, ਤੂੰ ਮਾਲਕ ਆ ਵੱਡੀ ਟਰੈਕਟਰਾਂ ਦੀ।
ਤੇ ਟਰੈਕਟਰ ਜੇ ਮੈਂ ਖਰੀਦਿਆ ਤੇ ਮੈਂ ਮਾਲਕ ਹੋਣਾ ਨਹੀਂ?
ਮੈਨੂੰ ਨਹੀਂ ਪਤਾ, ਮੈਂ ਦੇ।
ਅਸੀਂ ਨਹੀਂ ਚਾਬੀ ਦੇਣੀ, ਨਾ ਦਵਾਂ ਮੈਂ ਨਿੱਕੇ ਦੀ ਤੇ ਨਾ ਦਵਾਂ ਤੈਨੂੰ ਮੈਂ ਵੱਡੇ ਦੀ। ਮੈਂ ਚਾਬੀ ਨਹੀਂ ਓ ਦੇਣੀ।
ਮੈਂ ਟਰੈਕਟਰ ਤੋਂ ਭੰਨ ਆਹੋ, ਮੈਂ ਤੋੜ ਦੇਣੇ ਟਰੈਕਟਰ।
ਚੁੱਪ ਕਰਕੇ ਤੇ ਜਾ। ਤੇਰਾ ਪੀਣ ਦਾ ਵੇਲਾ ਹੋਇਆ, ਜਾ ਕੇ ਤੇ ਉਹਨਾਂ ਦੇ ਨਾਲ ਯਾਰੀਆਂ ਨਿਭਾ ਬਾਹਰੇ।
ਭਾਵੇਂ ਮੇਰਾ ਪੀਣ ਦਾ ਹੋਇਆ, ਭਾਵੇਂ ਜੋ ਮਰਜ਼ੀ ਹੋਏ, ਮੈਂ ਟਰੈਕਟਰ ਲੈ ਕੇ ਜਾਣਾ ਈ ਅੱਜ।
ਮੈਂ ਟਰੈਕਟਰ ਨਹੀਂ ਗਾ ਦੇਣਾ।
ਤੈਨੂੰ ਕਿਹਾ।
ਨਹੀਂ ਦੇਣਾ।
ਮੈਂ ਤੈਨੂੰ ਕਿਹਾ ਬੁੜੀਏ ਚੁੱਪ ਕਰਕੇ ਚਾਬੀ ਫੜਾ ਦੇ।
ਮੈਂ ਤੈਨੂੰ ਜਦੋਂ ਆਹਨੀ ਆ ਵੀ ਮੈਂ ਬਾਹਰ ਸੰਦ ਨਹੀਂ ਦੇਣਾ।
ਮਾਤਾ, ਮੈਂ ਤੈਨੂੰ ਕਿਹਾ ਸੀ ਚੁੱਪ ਕਰਕੇ ਚਾਬੀ ਫੜਾ ਦੇ ਮੈਨੂੰ।
ਮੈਂ ਤੈਨੂੰ ਆਖਿਆ ਵੀ ਮੈਂ ਸੰਦ ਨਹੀਂ ਬਾਹਰ ਜਾਣ ਦੇਣਾ।
ਜਾਣ ਭਲਾ ਦੇਣਾ ਤੂੰ।
ਆਹੋ।
ਮੈਨੂੰ ਚਾਬੀ ਫੜਾ। ਕਿੱਦਾਂ ਬੰਨ੍ਹ ਕੇ ਬੈਠੀ ਚੁੰਨੀ ਦੇ ਪੱਲੇ ਨਾਲ ਚਾਬੀਆਂ।
ਮੈਨੂੰ ਮੁੰਡੇ ਨੇ ਫੜਾਈ ਸੀਗੀ ਤੇ ਮੈਂ ਲਈ ਬੰਨ੍ਹ।
ਮੁੰਡੇ ਨੇ ਫੜਾਈ, ਤੁਸੀਂ ਤੇ ਤਿੰਨਾਂ ਜਣਿਆਂ ਯੂਨਿਟੀ ਕੀਤੀ, ਰਲੇ ਹੀ ਤੁਸੀਂ ਸਾਰੇ ਤਿੰਨੇ ਜਣੇ।
ਇਹ ਕਾਹਦੀ ਯਾਰ ਯੂਨਿਟੀ ਵਾਲੀ ਗੱਲ ਵਾ?
ਮੈਂ ਪੈਲੀਆਂ ਵਾਹੁਣ, ਮੈਂ ਕਿਹਾ ਮੇਰਾ ਨਹੀਂ ਕੋਈ ਹਿੱਸਾ ਹੈਗਾ, ਮੇਰਾ ਕੋਈ ਲੱਗਦਾ ਨਹੀਂ ਆ ਵੀ।
ਤੇਰਾ ਹਿੱਸਾ ਤੂੰ ਘਰ ਤੋਂ ਤੇ ਉੱਠਦਾ ਨਹੀਂਗਾ, ਤੂੰ ਕਰਦਾ ਨਹੀਂਗਾ।
ਉੱਠਦਾ ਨਹੀਂ ਹੈਗਾ।
ਹੈਂ? ਤੇ ਬਾਹਰ ਤੇਰੇ ਹਿੱਸੇ ਆ। ਨਿੱਕਾ ਟਰੈਕਟਰ ਖੜੀਂ, ਵੱਡੇ ਟਰੈਕਟਰ ਨੂੰ ਮੇਰੇ ਨੂੰ ਹੱਥ ਨਾ ਲਾ।
ਮੈਂ ਵੱਡਾ ਲੈ ਕੇ ਜਾਣਾ ਈ।
ਮੈਂ ਚੱਲ ਹਾਂ ਤੇ ਚੱਲਦੀ।
ਮੈਂ ਜਾਣਾ ਵੱਡਾ ਲੈ ਕੇ।
ਭਲਾ ਕਿਤਨਾ ਤੂੰ ਆਹੋ, ਅੱਜ ਕਪੱਤ ਨਾ ਹੋਊਗਾ ਤੇਰਾ ਮੇਰਾ।
ਮੈਂ ਵੱਡਾ ਖੜਨਾ।
ਚੱਲ ਹਾਂ ਭਲਾ ਤੂੰ ਕਿਤਨਾ ਟਰੈਕਟਰ ਲੈ ਕੇ ਜਾਨਾ ਵਾ ਵੱਡਾ।
ਰਹਿਣ ਦੋ ਮੰਮੀ, ਜਾਣ ਦੋ ਉਹਨੂੰ।
ਇਹਨੇ ਆਪ ਡੱਫ ਲੈਣੀ ਆ ਤੇ ਟਰੈਕਟਰ ਲੋਕਾਂ ਨੂੰ ਫੜਾ ਕੇ ਭਨਾਉਣਾ ਹੀ ਆ।
ਤੇ ਜੇ ਨਾ ਵੀ ਉਹਨੂੰ ਜਾਣ ਦਿੱਤਾ ਨਾ ਤੇ ਉਹਨੇ ਮੁੰਡੇ ਦੇ ਦੁਆਲੇ ਹੋਏ ਰਹਿਣਾ ਵਾ।
ਐਵੇਂ ਮੁੰਡੇ ਦੁਆਲੇ ਹੋਇਆ ਰਹੂਗਾ।
ਆ ਵੀ ਫਿਰ ਰਾਤ ਵੀ ਨੂੰ ਸਾਰਾ ਦਿਨ ਤਾਂ ਖਪਿਆ ਵਾ ਤੇ ਉਹਨੇ ਰਾਤ ਵੀ ਨਹੀਂ ਇਹਨੂੰ ਸੌਣ ਦੇਣਾ ਉਹਨੇ। ਲੜਾਈ ਪਾ ਛੱਡਣੀ ਉਹਨੇ। ਜਾਣ ਦੋ ਤੁਸੀਂ।
ਇਹਨੇ ਤਾਂ ਇੰਨਾ ਇਹ ਮੁੰਡੇ ਨੇ ਸਤਾਇਆ, ਘਰ ਵਾਲੇ ਦਾ ਧਿਆਨ ਨਹੀਂ ਤੇ ਲੋਕਾਂ ਵਾਲੇ ਦਾ ਧਿਆਨ ਵਾ।
ਹੁਣ ਜਦੋਂ ਸਾਰੇ ਉਹਨੂੰ ਚੁੱਕਣਾ ਦੇ ਦੇ ਕੇ ਤੇ ਭੇਜੀ ਜਾਂਦੇ ਆ ਤੇ ਫਿਰ ਹੁਣ ਬੰਦਾ ਕਰੇ ਵੀ ਕੀ? ਆ ਵੀ ਉਹ ਲੋਕ ਉਹਨਾਂ ਕੋਲ ਹੋਰ ਆਪਣੇ ਹੈ ਨਹੀਂ, ਕਿਰਾਏ ਤੇ ਵਹਾ ਲੈਣ।
ਨਹੀਂ, ਆਪਣੇ ਭਾਈ ਤੇ ਵਹਾ ਲੈਣ।
ਮੈਂ ਇਹੀ ਗੱਲ ਤੇ ਮੈਂ ਅੱਗੇ ਕਹੀ ਆ ਵੀ
ਅਰੇ ਟਾਂਚੀ ਤੇਲ ਦੀ ਮੁੰਡਾ ਭਰਾ ਕੇ ਲਿਆਇਆ ਵਾ ਤੇ ਫੂਕ ਕੇ ਤੇ ਘਰ ਨੂੰ ਆ ਜਾਊਗਾ।
ਤੇ ਹੁਣ ਆਪਦੀਆਂ ਵੀ ਤੇ ਵਾਹੁਣੀਆਂ ਹੀ ਆ, ਪਰ ਹੁਣ ਕਵੇ ਕਿਹੜਾ ਇਹਨੂੰ? ਮੈਂ ਤਾਂ ਆਪ ਉੱਥੇ ਬਾਹਰ ਬੈਠੀ ਨੇ ਬੜਾ ਸਮਝਾਇਆ, ਪਰ ਨਹੀਂ, ਉੱਤੇ ਨਹੀਂ ਅਸਰ ਹੁੰਦਾ। ਤੁਸੀਂ ਰਹਿਣ ਦੋ ਪਰਾਂ, ਨਾ ਜਾ। ਜਾਂਦਾ ਤੇ ਜਾਵੇ, ਨਹੀਂ ਤੇ ਘਰ ਹੀ ਨਿੱਤ ਲੜਾਈ ਪੈ ਜਾਣੀ ਫਿਰ।
ਲੜਾਈ ਪੈ ਜਾਣੀ। ਇਹਨੇ ਤੇ ਉਹ ਮੁੰਡੇ ਨੇ ਖਾ ਮਾਰਿਆ ਕਿਤੇ, ਜਿੰਨਾ ਸਗੋਂ ਇਹਨੂੰ ਮੈਂ ਲਾਡ ਪਿਆ, ਇਹਨਾਂ ਲਾਡ ਕਰਦੀ ਰਹੀ ਆ ਤੇ ਮੇਰੇ ਲਾਡ ਦਾ ਸਭ ਫਾਇਦਾ ਉਠਾਉਣ ਡਿਆ।
ਉਹੀ ਲਾਡ ਦਾ ਹੀ ਨਤੀਜਾ ਵਾ, ਜੇ ਉਦੋਂ ਨੂੰ ਥੋੜਾ ਝਿੜਕਿਆ ਹੁੰਦਾ ਤੇ ਆਪੇ ਫਿਰ ਸੁਧਰ ਜਾਂਦਾ।
ਮੈਂ ਤਾਂ ਆਂਹਦੀ ਸੀ ਮੇਰਾ ਪੁੱਤ ਕੱਲਾ ਕੱਲਾ ਵਾ ਤੇ ਨਾ ਏਦਾਂ ਹੋਊਗੀ ਇਹਦੇ ਨਾਲ।
ਪਰ ਹੁਣ ਲੋਕੀ ਚੁੱਕਣਾ ਦੇਈ ਜਾਂਦੇ ਆ ਤੇ ਹੁਣ ਕੀ ਕਰੀਏ? ਹੁਣ ਕਿੰਨੀ ਵਾਰੀ ਪੀਤੀ ਦੀ ਲੋਰ ਚ ਕਹਿੰਦਾ ਵਾ ਵੀ ਮੈਨੂੰ ਸਾਰੇ ਕਹਿੰਦੇ ਆ ਤੇਰੇ ਘਰ ਚ ਟੌਰ ਹੈ ਨਹੀਂ, ਤੇਰੇ ਘਰ ਚ ਟੌਰ ਹੈ ਨਹੀਂ। ਹੁਣ ਇਹਦੀ ਟੌਰ ਬਣੇ, ਜੇ ਘਰ ਦਾ ਕੰਮ ਕਰੇ ਤੇ ਇਹਦੀ ਟੌਰ ਬਣੇ ਨਾ।
ਕਾਹਦਾ ਇਹਦੀ ਟੌਰ ਨਹੀਂ ਗੀ? ਇਹਨੂੰ ਲੰਗਰ ਨਹੀਂ ਮਿਲਦਾ ਕਿ ਇਹਨੂੰ ਕੀ ਨਹੀਂ ਮਿਲਦਾ?
ਕੀ ਪਤਾ ਚੁੱਕਣਾ ਦੇਣ ਵਾਲੇ ਵੀ।
ਨਿਆਣਾ ਵਿਚਾਰਾ ਸਾਰੀ ਦਿਹਾੜੀ ਖਪਦਾ ਰਹਿੰਦਾ, ਇੰਨੀ ਜ਼ਮੀਨ ਵਾ, ਲੋ ਸ਼ਰੀਕ ਵਿੱਚ ਵਾੜਾਂਗੇ ਲਿਆਣ ਕੇ, ਕਿਸੇ ਨੂੰ ਵਾੜਾਂਗੇ, ਨਾਲੇ ਘਰ ਦਾ ਭੇਤ ਦਵਾਂਗੇ।
ਹਾਂ।
ਹੈਂ? ਤੇ ਇਸੇ ਕਰਕੇ ਮੈਂ ਮੁੰਡੇ ਨੂੰ ਆਹਨੀ ਵੀ ਚੱਲ ਪੁੱਤ ਤੂੰ ਥੋੜਾ ਥੋੜਾ ਕਰ ਲਿਆ ਕਰ।
ਆਹੋ। ਨਹੀਂ, ਹੁਣ ਉਹ ਮੁੰਡੇ ਨਾਲ ਕਰਵਾਵੇ, ਹੁਣ ਉਹਨਾਂ ਦੀ ਚ ਵਾਹੁਣ ਚੱਲਿਆ ਵਾ ਤੇ ਇੱਥੇ ਮੁੰਡੇ ਦੀ ਨਾਲ ਹੀ।
ਇਹਨੇ ਆਪ ਥੋੜੀ ਵਾਹੁਣੀ ਆ, ਆਪ ਉੱਥੇ ਡੱਫ ਕੇ ਬੰਨੇ ਤੇ ਬਹਿ ਜਾਊਗਾ ਤੇ ਫੜਾ ਦੂ ਲੋਕਾਂ ਨੂੰ ਟਰੈਕਟਰ।
ਇਹੀ ਹੋਣੀ ਗੱਲ।
ਹੋਰ ਕੀ
ਕੇ ਤੇ ਲੈ ਆਊਗਾ ਘਰ। ਚਲੋ ਐਵੇਂ ਨਾ ਖਪੋ, ਕੋਈ ਨਹੀਂ, ਜਾਣ ਦੋ ਉਹਨੂੰ।
ਤੇ ਧਾ ਮਾਰਿਆ ਇਹ ਮੁੰਡੇ ਨੇ ਮੈਨੂੰ।
ਹੁਣ ਹੱਥਾਂ ਦੀਆਂ ਦਿੱਤੀਆਂ ਤੇ ਦੰਦਾਂ ਨਾ ਖੋਲ੍ਹਣ। ਪਹਿਲਾਂ ਉਹਨੂੰ ਭੂਏ ਚੜ੍ਹਾ ਲਿਆ ਸੀ। ਜੇ ਨਾ ਵੀ ਇਹ ਜਾਣ ਦਿੰਦੇ ਤੇ ਇਹਨੇ ਲੜਾਈ ਪਾ ਛੱਡਣੀ ਸੀਗੀ। ਦੋ ਦਿਨ ਕਲੇਸ਼ ਨਹੀਂ ਸੀ ਮੁੱਕਣਾ। ਚੱਲ ਕੋਈ ਨਹੀਂ।